ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਜ਼ਿਲ੍ਹਾ ਕਮੇਟੀ ਤਰਨਤਾਰਨ ਵੱਲੋਂ ਸਤਕਾਰ ਪੈਲਸ ਤਰਨਤਾਰਨ ਵਿਖੇ ਵਿਸ਼ੇਸ਼ ਮੀਟਿੰਗ ਰੱਖੀ ਗਈ ਜਿਸ ਵਿੱਚ ਜਥੇਬੰਦੀ ਦੇ ਕੌਮੀ ਪ੍ਰਧਾਨ ਸ਼੍ਰੀ ਸਜੀਵ ਪੁੰਜ ਉੱਚੇ ਤੌਰ ਤੇ ਪਹੁੰਚੇ ਇਸ ਮੌਕੇ ਜਥੇਬੰਦੀ ਦੇ ਤਰਨਤਾਰਨ ਦੇ ਅੰਮ੍ਰਿਤਸਰ ਦੇ ਮੈਂਬਰਾਂ ਅਤੇ ਅਹੁਦੇਦਾਰਾਂ ਵੱਲੋਂ ਸ਼ਿਰਕਤ ਕੀਤੀ ਗਈ ਇਸ ਮੌਕੇ ਜਥੇਬੰਦੀ ਦੇ ਉਹਨਾਂ ਆਗੂਆਂ ਨੂੰ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ ਜਿਨ੍ਹਾਂ ਨੇ ਜਥੇਬੰਦੀ ਦੀ ਮਜ਼ਬੂਤੀ ਲਈ ਮਿਹਨਤ ਕੀਤੀ ਇਸ ਮੀਟਿੰਗ ਵਿੱਚ ਪਹੁੰਚਣ ਵਾਲੇ ਸਮੂੱਚੇ ਪੱਤਰਕਾਰ ਸਾਥੀਆਂ ਨੂੰ ਸਨਮਾਨਿਤ ਕੀਤਾ ਗਿਆ ਬਿਊਰੋ ਰਿਪੋਰਟ ਫॉर ði ਟਾਈਮਜ਼ ਅੱਜ ਜਿਹੜਾ ਇੱਥੇ ਤਰਨ ਤਰਨ ਇਸ ਲਗਾਈ ਹੋਇਆ ਜਿਹੜਾ ਪ੍ਰੋਗਰਾਮ ਕੀਤਾ ਗਿਆ ਉਹਦੀ ਸਫਲਤਾ ਕੀਤੀ ਆ ਕੀ ਕਹਿਣਾ ਚਾਹੁੰਦੇ ਜੀ ਅਰਜਿਸਤਾਨ ਅਬ ਮੈਂ ਸੰਜੀਵ ਪ੍ਰੈਸਿੰਗ ਅਸੋਸੀਏਸ਼ਨ ਆਲ ਇੰਡੀਆ ਪ੍ਰੈਜ਼ੀਡੈਂਟ ਅੱਜ ਪ੍ਰਸ਼ੰਗਰਸ ਜਨ ਅਸੋਸੀਏਸ਼ਨ ਵੱਲੋਂ ਇੱਥੇ ਸਾਲਾਨਾ ਸਮਾਗਮ ਕਰਵਾਇਆ ਗਿਆ। ਤਾਂ ਜਿਹੜੀ ਪ੍ਰਧਾਨਗੀ ਹੈ ਸਾਡੇ ਸਰਦਾਰ ਤਰਸੀਮ ਸਿੰਘ ਪਪਾਲ ਜੀ ਔਰ ਜ਼ਿਲ੍ਹਾ ਪ੍ਰੈਜ਼ੀਡੈਂਟ ਜਿਹੜੇ ਨੇ ਸਾਡੇ ਪਛਕਦਰ ਸਿੰਘ ਮੰਟੀ ਜੀ ਉਹਨਾਂ ਨਾਲ ਗੁਰਵਿੰਦਰ ਸਿੰਘ ਜੀ ਤੇ ਸਾਡੀ ਦੀ ਟੀਮ ਦੇ ਹੋਰ ਵੀ ਮੈਂਬਰ ਨੇ ਗੁਰਦੀਪ ਸਿੰਘ ਦੀਪਾ ਜੀ ਤੇ ਇਹਨਾਂ ਨੇ ਸਾਰੇ ਨੇ ਮਿਲ ਕੇ ਜਿਹੜਾ ਵਾ ਬੜੀ ਅਹਿਮ ਭੂਮਿਕਾ ਨਿਭਾਈ ਅੱਜ। ਔਰ ਮੈਂ ਸਮਝਦਾ ਕਿ ਬਹੁਤ ਹੀ ਵਧੀਆ ਇਹਨਾਂ ਨੇ ਜਿਹੜੇ ਪ੍ਰਬੰਧ ਕੀਤੇ ਸੀਗੇ ਉਪਤਾ ਪ੍ਰਬੰਧ ਪੁਲਿਸ ਪ੍ਰਸ਼ਾਸਨ ਨੇ ਵੀ ਜਿਹੜੀ ਸਿਕਿਉਰਿਟੀ ਜਿਹੜੀ ਦਿੱਤੀ ਸੀਗੀ ਔਰ ਅੱਜ ਪੱਤਰਕਾਰਾਂ ਦੇ ਜਿਹੜੇ ਕਈ ਸਮੱਸਿਆਵਾਂ ਸੀਗੀਆਂ ਉਹਨਾਂ ਦੇ ਉੱਤੇ ਅਸੀਂ ਵਿਚਾਰ ਵਟਾਂਦਰਾ ਵੀ ਕੀਤੇ ਨੇ ਔਰ ਉਹਨਾਂ ਦੇ ਹੱਲਬੰਦੀ ਕੋਸ਼ਿਸ਼ ਵੀ ਕੀਤੀ ਹੈ ਔਰ ਕੁਝ ਹੱਲ ਵੀ ਲੱਭੇ ਨੇ ਇਸ ਤੋਂ ਲਵਾ ਅਸੀਂ ਜਿਹੜਾ ਵਾ ਇੱਕ ਐਪਰੀਸ਼ੀਏਸ਼ਨ ਅਵਾਰਡ ਦਿੱਤਾ ਸੀਗਾ ਜਿਹੜੇ ਪੱਤਰਕਾਰ ਵੀਰ ਸਾਡੇ ਲੰਬੇ ਅਰਸੇ ਤੋਂ ਜਥੇਬੰਦੀ ਵਾਸਤੇ ਕੰਮ ਕਰ ਰਹੇ ਨੇ ਔਰ ਬਹੁਤ ਹੀ ਸੁਚੱਜੇ ਢੰਗ ਨਾਲ ਜਿਹੜੀ ਉਹਨਾਂ ਦੀ ਪੱਤਰਕਾਰੀ ਅਸੀਂ ਦੇਖ ਰਹੇ ਹਾਂ ਕਿ ਕਰ ਰਹੇ ਨੇ ਔਰ ਕੋਈ ਵੀ ਉਹਨਾਂ ਨੂੰ ਕਿਸੇ ਚੀਜ਼ ਦਾ ਇਸ ਤਰ੍ਹਾਂ ਆਪਾਂ ਕੀ ਹੈ ਕਿ ਉਹਨਾਂ ਨੇ ਅਜੇ ਤੱਕ ਉਹਨਾਂ ਦੇ ਕੋਈ ਲੰਚਨ ਲੱਗਾ ਹੋਵੇ ਬਿਲਕੁਲ ਬੇਦਾਗ ਜਿਹੜੇ ਪੱਤਰਕਾਰ ਨੇ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਹੈ ਯੂਨੀਅਨ ਵੱਲੋਂ ਪ੍ਰੈਸ ਸੰਘਰਸ਼ ਚੈਨਲ ਸਟੇਸ਼ਨ ਵੱਲੋਂ ਉਹਨਾਂ ਨੂੰ ਐਪਰੀਸ਼ੀਏਸ਼ਨ ਅਵਾਰਡ ਦੇ ਕੇ ਸਨਮਾਨਿਤ ਕੀਤਾ ਹੈ ਇਸ ਦੇ ਨਾਲ ਹੀ ਜਿਹੜੇ ਦੂਸਰੇ ਪੱਤਰਕਾਰ ਸਾਥੀ ਆਏ ਸੀਗੇ ਉਹਨਾਂ ਦੀ ਹੌਸਲਾ ਫਜ਼ਾਈ ਵਾਸਤੇ ਵੀ ਅਸੀਂ ਉਹਨਾਂ ਨੂੰ ਸਨਮਾਨ ਸਿਲ ਦੇ ਕੇ ਪ੍ਰੈਸ ਸੰਘਰਸ਼ ਵੱਲੋਂ ਉਹਨਾਂ ਨੂੰ ਸਨਮਾਨ ਦਿੱਤਾ ਹੈ। ਪ੍ਰਧਾਨ ਦੀ ਫੀਲਡ ਦੇ ਵਿੱਚ ਜਦੋਂ ਪੱਤਰਕਾਰ ਕੰਮ ਕਰਦੇ ਆ ਜੀ ਉਹਨਾਂ ਨੂੰ ਕੋਈ ਸਮੱਸਿਆਵਾਂ ਤਰਪੀਸ਼ ਆਉਂਦੀਆਂ ਤੇ ਜਿਹੜੇ ਬੰਦੀ ਦਾ ਕੀ ਸਟੈਂਡ ਹੈ। ਦੇਖੋ ਜੀ ਪ੍ਰੈਸ ਸੰਘਰਸ਼ ਜਰਨਲਿਸਟ ਇੰਸਟੀਚੂਸ਼ਨ ਦੀ ਆਪਾਂ ਜੇ ਇੱਕ ਵਾਰ ਗੱਲ ਕਰੀਏ ਤੇ ਇੱਕ ਅਜਿਹਾ ਸੰਗਠਨ ਹੈ ਕਿ ਮੈਂ ਜ਼ਿਆਦਾ ਕੁਝ ਇਹਦੇ ਬਾਰੇ ਨਹੀਂ ਕਹਿਣਾ ਚਾਹੁੰਦਾ ਜਿੰਨੇ ਵੀ ਪੱਤਰਕਾਰ ਸਾਡੇ ਨਾਲ ਜੁੜੇ ਨੇ तकरीबन 15-18 ਸਾਲ ਤੋਂ ਜਿਹੜੇ ਜੁੜੇ ਹੋਏ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ। ਜਦ ਜਦ ਵੀ ਕਿਸੇ ਨੂੰ ਜ਼ਰੂਰਤ ਪਈ ਹੈ ਉਹ ਆਪਾਂ ਗੱਲ ਕਰੀਏ ਤਾਂ 24 ਆਵਰ ਜਿਹੜਾ ਆਪਾਂ ਅਸੀਂ ਲਾਲ ਚਟਾਨਾਂ ਵਾਂਗੂ ਖੜੇ ਰਹੇ ਆ ਚਾਹੇ ਉਹ ਤਰਨਤਾਰ ਦਾ ਮਸਲਾ ਸੀਗਾ ਚਾਹੇ ਉਹ ਅੰਮ੍ਰਿਤਸਰ ਦਾ ਮਸਲਾ ਸੀਗਾ ਚਾਹੇ ਉਹ ਗੁਰਦਾਸਪੁਰ ਡਿਸਟ੍ਰਿਕਟ ਦਾ ਮਸਲਾ ਹੈ ਚਾਹੇ ਕਿਸੇ ਵੀ ਆਪਾਂ ਸਟੇਟ ਦੀ ਗੱਲ ਕਰ ਲਈਏ ਸਾਡੇ ਜਿਹੜੇ ਜਿੰਨੇ ਵੀ ਜਥੇਬੰਦੀ ਨਾਲ ਜੁੜੇ ਹੋਏ ਵਿਅਕਤੀ ਨੇ ਮੈਂਬਰ ਨੇ ਜਿਹੜੇ ਪੱਤਰਕਾਰ ਨੇ ਉਹਨਾਂ ਦਾ ਤਾਂ ਅਸੀਂ ਸਹਿਯੋਗ ਦਿਨੋਂ ਕੀਤਾ ਹੈ ਜੀ ਪ੍ਰਧਾਨ ਜੀ ਫੀਲਡ ਦੇ ਵਿੱਚ ਜਦੋਂ ਪੱਤਰਕਾਰ ਕੰਮ ਕਰਦੇ ਨੇ ਤਾਂ ਐਪੀਆ ਕਾਰਡ ਦਾ ਨਾਅ ਹੁਣ ਕਰਕੇ ਉਹਨਾਂ ਨੂੰ ਨਕਲੀ ਕਹਿ ਦਿੱਤਾ ਜਾਂਦਾ ਹੈ ਉਹਨਾਂ ਦੇ ਨਾਲ ਪੱਖਪਾਤ ਕੀਤਾ ਜਾਂਦਾ ਹੈ। ਇਹਦੇ ਬਾਰੇ ਜੁਨੀਅਨ ਮਲੋ ਕੀ ਕੀ ਹੋਣੀ ਕਰੂ? ਜੀ। ਦੇਖੋ ਜਿਹੜੇ ਵੀ ਵਿਅਕਤੀ ਇਸ ਤਰ੍ਹਾਂ ਦਾ ਉਹਨਾਂ ਨੂੰ ਕਹਿੰਦੇ ਨੇ ਕਿ ਇਹ ਮਲੋ ਜਾਲੀ ਪੱਤਰਕਾਰ ਆ, ਨਕਲੀ ਪੱਤਰਕਾਰ ਆ। ਉਹਨਾਂ ਬਾਰੇ ਸਾਨੂੰ ਤੁਸੀਂ ਜ਼ਰੂਰ ਇੱਕ ਸ਼ਿਕਾਇਤ ਦਿਓ। ਰਿਟਨ ਦਿਓ ਸ਼ਿਕਾਇਤ। ਤੇ ਬੜਾ-ਬੜਾ ਤੁਸੀਂ ਪੁਆਇੰਟ ਜਿਹੜਾ ਉਠਾਇਆ ਵਾ ਜੇਕਰ ਕੋਈ ਬੰਦਾ ਜਿਸ ਮਨੋ ਸਪੋਸ ਕਿਸੇ ਪੱਤਰਕਾਰ ਕੋਲ ਪੀਲਾ ਕਾਰਡ ਨਹੀਂ ਹੈ ਜਾਂ ਐਕ੍ਰਿਡੇਸ਼ਨ ਕਾਰਡ ਨਹੀਂ ਹੈ ਤਾਂ ਉਹਨੂੰ ਜੇਕਰ ਕੋਈ ਚੈਲੰਜ ਕਰ ਰਿਹਾ ਹੈ ਕਿ ਇਹ ਪੱਤਰਕਾਰ ਨਹੀਂ ਹੈ ਤੂੰ ਜਾਲੀ ਹੈ ਨਕਲੀ ਹੈ ਉਸ ਬਾਰੇ ਸਾਨੂੰ ਸ਼ਿਕਾਇਤ ਜ਼ਰੂਰ ਦਿਓ ਉਹਦੇ ਉੱਤੇ ਜਿਹੜਾ ਪ੍ਰੈਸ਼ਰ ਕਰਛ ਜਰਨਲ ਸਟੈਚੂਸ਼ਨ ਜਿਹੜੀ ਹੈ ਮਨੋ ਅਸੀਂ ਸਖਤ ਜਿਹੜਾ ਐਕਸ਼ਨ ਉਹਦੇ ਉੱਤੇ ਲਵਾਂਗੇ ਸਵਾਲ ਇਹ ਨਹੀਂ ਹੈ ਕਿ ਪੀਲਾ ਕਾਰਡ ਪੀਲਾ ਕਾਰਡ ਦੇ ਨਾਲ ਥੋੜੀ ਪੱਤਰਕਾਰ ਹੈਗਾ ਕੋ ਪੀਲਾ ਕਾਰਡ ਹੈ ਇੱਕ ਅਦਾਰਾ ਇੱਕ ਅਖਬਾਰ ਜਿਹੜੀ ਹੈ ਚਾਹੇ ਉਹ ਚੈਨਲ ਹੈ ਉਹ ਜਦੋਂ ਪੱਤਰਕਾਰ ਨਿਯੁਕਤ ਕਰਦਾ ਹੈ ਉਹਨੂੰ ਅਥੋਰਟੀ ਦਿੰਦਾ ਹੈ ਉਹਦੇ ਬਿਹਾਵ ਤੇ ਇਲਾਵਾ ਪੀਲਾ ਕੰਡ ਜਾਣੀ ਹੁੰਦਾ ਵਾ ਨਾ ਕਿ ਜੇਕਰ ਕਿ ਇਹ ਵੀ ਸਰਕਾਰ ਪੱਤਰਕਾਰ ਬਣਾ ਰਹੀ ਹੈ ਸਰਕਾਰ ਨਹੀਂ ਬਣਾ ਰਹੀ ਇੱਕ ਅਦਾਰਾ ਪੱਤਰਕਾਰ ਬਣਾ ਰਿਹਾ ਔਰ ਪੱਤਰਕਾਰ ਜਿਹੜਾ ਜਦੋਂ ਪੱਤਰਕਾਰੀ ਕਰਦਾ ਹੈ ਤੇ ਉਹਦੀ ਆਪਣੀ ਵੱਖਰੀ ਪਛਾਣ ਹੈ ਇਹਨਾਂ ਲੋਕਾਂ ਦੇ ਕਹਿੰਦੇ ਉਹ ਥੋੜੀ ਕਿ ਪੱਤਰਕਾਰ ਨਹੀਂ ਮੈਂ ਸਮਝਦਾ ਕਿ ਇਹਨਾਂ ਨੂੰ ਸ਼ਾਇਦ ਇਹਨਾਂ ਦੀ ਪੜ੍ਹਾਈ ਲਿਖਾਈ ਵਿੱਚ ਕੋਈ ਕਮੀ ਰਹੀ ਹੋਵੇਗੀ ਜਾਂ ਇੱਕ ਪੱਤਰਕਾਰ ਨੂੰ ਉਹਨੂੰ ਜਲੀਲ ਕਰਨ ਵਾਸਤੇ ਹਜੇ ਸ਼ਬਦ ਇਸਤੇਮਾਲ ਕੀਤੇ ਜਾਂਦੇ ਹਨ ਕਿ ਇਹੰਦਾ ਗਲੀ ਪੱਤਰਕਾਰ ਆ ਜਲੀ ਪੱਤਰਕਾਰ ਆ ਅਗਰ ਇਹੋ ਜਿਹਾ ਕੋਈ ਤੁਹਾਡੇ ਕੋਲ ਆਉਂਦਾ ਸਾਡੇ ਸਾਹਮਣੇ ਲਿਓ ਮਸਲਾ ਫੋਟੇ ਐਕਸ਼ਨ ਲਵਾਗੇ ਸੀ ਨਾ ਇਹ ਪੱਤਰਕਾਰਤਾ ਦੇ ਵਿੱਚ ਜਿਹੜੇ ਫੁੱਟਪੌਣ ਵਾਲੇ ਹੁੰਦੇ ਆ ਜਿਹੜੇ ਅਨਸਰ ਉਹਨਾਂ ਨੂੰ ਕੀ ਦਿੰਦਾ ਫੁੱਟਪੌਣ ਵਾਲੇ ਦੇਖੋ ਜੀ ਆਪਾਂ ਕਿਹਨਾਂ ਬਾਰੇ ਗੱਲ ਕਰਦੇ ਆ ਫੁੱਟਪੌਣ ਵਾਲੇ ਪੋਲੀਟਿਕਲ ਲੀਡਰਾਂ ਦੀ ਗੱਲ ਕਰ ਰਹੇ ਜੀ ਆ ਕਿਸ ਬਾਰੇ ਗੱਲ ਕਰ ਰਹੇ ਉਸ ਬਾਰੇ ਵੀ ਤੁਸੀਂ ਕਲੀਅਰ ਕਰੋ ਫੇਰ ਹੀ ਅਸੀਂ ਕੁਝ ਕਹਿ ਸਕਦੇ ਹਾਂ ਪੱਤਰਕਾਰ ਭਾਈ ਜੈਦੇ ਜਿਹੜੇ ਦੇਖੋ ਜੇਕਰ ਗੱਲ ਕਰੀ ਹੈ ਕਿ ਇਹ ਫੁੱਟ ਪਾਉਣ ਵਾਲੀ ਗੱਲ ਹੈ ਤੇ ਇੱਕ ਉਹਦਾ ਕੋਈ ਏਡਾ ਕੋਈ ਵੱਡਾ ਸਵਾਲ ਨਹੀਂ ਹੈਗਾ ਜਿਹੜਾ ਜਿਸ ਬਾਰੇ ਤੁਸੀਂ ਗੱਲ ਕਰ ਰਹੇ ਫੁੱਟ ਆਪਣੇ ਬੰਦੇ ਨੇ ਤੁਹਾਡੇ ਤੁਹਾਡੀ ਕਿਸ ਨਾਲ ਨਹੀਂ ਬਲਦੀ ਉਹ ਤੁਹਾਡੇ ਖਿਲਾਫ ਬੋਲਦੇ ਨੇ ਤੁਸੀਂ ਉਹਨਾਂ ਦੇ ਖਿਲਾਫ ਬੋਲਦੇ ਜੀ ਉਹਦੇ ਇੱਕ ਘਰੇਲੂ ਲੜਾਈ ਹੈ ਇੱਕ ਪਰਿਵਾਰਿਕ ਲੜਾਈ ਹੈ ਚੱਲਦੀਆਂ ਰਹਿਣੀਆਂ ਨੇ ਜਿੱਥੇ ਦੋ ਭਾਂਡੇ ਹੁੰਦੇ ਮੈਂ ਸਮਝਦਾ ਉਹ ਖੜਕਦੇ ਰਹਿੰਦੇ ਕੋਈ ਟੀ ਵੱਡੀ ਗੱਲ ਨਹੀਂ ਹੈਗੀ ਬਾਕੀ ਸਾਡੀ ਪੱਤਰਕਾਰੀ ਤੇ ਜੇਕਰ ਕੋਈ ਉਂਗਲੀ ਚੁੱਕਦਾ ਹੈ ਮੈਂ ਸਮਝਦਾ ਕਿ ਠੀਕ ਹੈ ਹਰ ਮੈਕਮੀ ਵਿੱਚ ਕੋਈ ਨਾ ਕੋਈ ਗਲਤ ਅੰਸਰ ਹੁੰਦੇ ਨੇ ਹੋ ਸਕਦਾ ਸਾਡੇ ਵਿੱਚ ਵੀ ਹੋ ਸਕਦੇ ਨੇ ਪੁਲਿਸ ਡਿਪਾਰਟਮੈਂਟ ਚ ਕਿਹੜਾ ਦੁੱਧ ਦੇ ਤੁਲੇ ਅਫਸਰ ਬੈਠੇ ਨੇ ਤੁਸੀਂ ਚਾਤੀ ਮਾਰ ਲਓ ਤੁਹਾਡੀਆਂ ਅਖਬਾਰਾਂ ਵਿੱਚ ਤੁਹਾਡੇ ਚੈਨਲਾਂ ਵਿੱਚ ਖਬਰਾਂ ਸ਼ਾਭ ਰਹੀਆਂ ਲੱਗ ਰਹੀਆਂ ਨੇ ਕਿੰਨੇ ਅਫਸਰ ਫੜੇ ਜਾਣ ਦੇ ਕਿੰਨਿਆਂ ਦੇ ਕੇਸ ਚੱਲਣ ਦੇ ਨੇ ਉਸੇ ਤਰ੍ਹਾਂ ਜੇਕਰ ਪੱਤਰਕਾਰ ਕੋਈ ਗਲਤੀ ਕਰ ਮੰਨ ਲਓ ਸਪੋਜ਼ ਜੇਕਰ ਉਹਦੇ ਤੇ ਕੋਈ ਪੁਲਿਸ ਐਕਸ਼ਨ ਲੈਂਦੀ ਆ ਜਾਂ ਕੋਈ ਗਲਵਾਦਾ ਠੀਕ ਹੈ ਜੇ ਕੋਈ ਉਹਨੇ ਗਲਤੀ ਕੀਤੀ ਤੇ ਲੈਣਾ ਵੀ ਚਾਹੀਦਾ ਉਹਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਚਾਹੇ ਕੋਈ ਪੱਤਰਕਾਰ ਹੋਵੇ ਬਲੈਕਮੇਲਰ ਉਹ ਠੱਗ ਬੰਦਿਆਂ ਦੇ ਨਾਲ ਅਸੀਂ ਨਹੀਂ ਖੜੇ ਹੈਗੇ ਸਾਫ਼ ਸੁਥਰੀ ਤੇ ਇਮਾਨਦਾਰੀ ਨਾਲ ਪੱਤਰਕਾਰ ਜਿਹੜੇ ਪੱਤਰਕਾਰ ਨੇ ਪੱਤਰਕਾਰੀ ਕਰ ਰਹੇ ਉਹਨਾਂ ਨਾਲ ਅਸੀਂ 24 ਆਵਰ ਖੜੇ ਆ ਚਾਹੇ ਜਿਸ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਪੈਂਦੀ ਹੈ ਸਾਨੂੰ ਜਦੋਂ ਮਰਜ਼ੀ ਆਵਾਜ਼ ਦੇ ਸਕਦੇ ਨੇ ਬਸ਼ਰਤੇ ਕਿ ਸਾਡੀ ਜਥੇਬੰਦੀ ਨਾਲ ਜੁੜੇ ਹੋਣੇ ਚਾਹੀਦੇ ਆ ਸਰਪੇਸੀ ਇਹ ਨਹੀਂ ਕਹਸਾ ਜੀ ਜਦੋਂ ਤੁਹਾਨੂੰ ਲੋੜ ਪਈ ਤੁਸੀਂ ਉਸ ਦਿਨ ਸਾਨੂੰ ਵਾਅਦਾ ਦੋ ਯੂਨੀਅਨ ਨਾਲ ਜੁੜੋਗੇ ਜਥੇਬੰਦੀ ਨਾਲ ਜੁੜੋਗੇ ਜਦੋਂ ਜਥੇਬੰਦੀ ਵਾਅਦਾਏਗੀ ਕਿ ਇੱਕ ਪੱਤਰਕਾਰ ਨੂੰ ਜ਼ਰੂਰਤ ਹੈ ਤਾਂ ਸਾਰੇ ਸਾਥੀ ਨਾਲ ਚੱਲਣਗੇ ਉਸੇ ਦਾ ਤੁਹਾਡੀ ਮਦਦ ਵੀ ਕੀਤੀ ਜਾਏਗੀ ਜੀ ਸਰ ਅੱਜ ਤਰਨਤਾਰਨ ਸਤਕਾਰ ਪੈਲਸ ਦੇ ਵਿੱਚ ਅਸੀਂ ਸਾਲਾਨਾ ਮੀਟਿੰਗ ਰੱਖੀ ਸੀ ਕਿਉਂਕਿ ਮੈਂ ਕੁਝ ਸਮਾਂ ਵਿਦੇਸ਼ ਸ਼ਰੇਣ ਕਰਕੇ ਇਹ ਮੀਟਿੰਗ ਜਿਹੜੀ ਆ ਵੱਡੇ ਲੈਵਲ ਤੇ ਨਹੀਂ ਸੀ ਕਰਾਈ ਗਈ ਇਸ ਕਰਕੇ ਅੱਜ ਸਤਕਾਰ ਪੈਲਸ ਦੇ ਵਿੱਚ ਮੀਟਿੰਗ ਰੱਖੀ ਗਈ ਸੀ ਕਿਉਂਕਿ ਸਾਹੀ ਵੱਖ-ਵੱਖ ਇਕਾਈਆਂ ਜਿਵੇਂ ਖਡੂਰ ਸਾਹਿਬ ਪੱਟੀ ਪੱਟੀ ਤੇ ਬਲਟੋਏ ਦੀਆਂ ਜੁੰਟਾ ਅਸੀਂ ਕਾਇਮ ਕੀਤੀਆਂ ਸੀਗੀਆਂ ਅਸਾ ਸਾਡਾ ਇਹ ਵਿਚਾਰ ਸੀਗਾ ਸਾਡਾ ਮਕਸਦ ਸੀਗਾ ਅਸੀਂ ਸਜੀਵ ਪੁੰਜ ਜੀ ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਨੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਤਾ ਅੱਜ ਸਤਕਾਰ ਪੈਲਸ ਦੇ ਵਿੱਚ ਜਿਹੜੀ ਆ ਸਾਲਾਨਾ ਮੀਟਿੰਗ ਰੱਖੀ ਸੀ ਉਹਦੇ ਵਿੱਚ ਸਾਰੇ ਹੀ ਸਾਥੀ ਮੇਰਾ ਖਿਆਲ ਨਹੀਂ ਵੀ ਕੋਈ ਸਾਥੀ ਰਹਿ ਗਿਆ ਹੋਵੇ ਕਿਸ ਕਾਰਨ ਕਰਕੇ ਕੋਈ ਇੱਕ ਅੱਧਾ ਰਹਿ ਗਿਆ ਹੋਵੇ ਪਰ ਤਕਰੀਬਨ ਸਾਰੇ ਸਾਥੀ ਜਿਹੜੇ ਪਹੁੰਚੇ ਆ ਔਰ ਬੜੀਆਂ ਖੁੱਲ ਕੇ ਵਿਚਾਰਾਂ ਹੋਈਆਂ ਨੇ ਜਿਹੜੇ ਅਸੀਂ ਆਪਣੇ ਵਿਚਾਰ ਦੱਸੇ ਉਹਨਾਂ ਨੂੰ ਔਰ ਜਿਨ੍ਹਾਂ ਨੂੰ ਫੀਲਡ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਸੀ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਔਰ ਇਹਦੇ ਵਿੱਚ ਇੱਕ ਸਭ ਤੋਂ ਵੱਡੀ ਖਾਸियत ਗੱਲ ਇਹ ਆ ਕਿ ਇੱਥੇ ਇਸ ਸਟੇਜ ਦੇ ਉੱਤੇ ਹਰ ਇੱਕ ਪੱਤਰਕਾਰ ਨੂੰ ਬੋਲਣ ਦਾ ਮੌਕਾ ਮਿਲਦਾ ਜਦੋਂ ਉਹ ਬੋਲਦਾ ਵਾ ਤੇ ਫਿਰ ਉਹ ਆਪਣੀਆਂ ਮੁਸ਼ਕਲਾਂ ਵੀ ਦੱਸਦਾ ਇਹਨਾਂ ਸਾਰਿਆਂ ਵੀਰਾਂ ਨੇ ਆ ਕੇ ਇੱਥੇ ਆਪਣੀਆਂ ਮੁਸ਼ਕਲਾਂ ਦੱਸੀਆਂ ਔਰ ਪ੍ਰਸ਼ਾਸਨ ਨੂੰ ਇਹ ਸੱਦਾ ਦਿੱਤਾ ਸੀਗਾ ਡੀਸੀ ਸਾਹਿਬ ਨੂੰ ਵੀ ਦਿੱਤਾ ਸੀ ਐਸਐਸਪੀ ਸਾਹਿਬ ਨੂੰ ਵੀ ਦਿੱਤਾ ਸੀ ਈਟੀਓ ਸਾਹਿਬ ਨੂੰ ਦਿੱਤਾ ਸੀਗਾ ਉਹਨਾਂ ਦੇ ਅਚਾਨਕ ਕੋਈ ਵਿਝੇਵੇਂ ਕਰਕੇ ਈਟੀਓ ਸਾਹਿਬ ਕੱਲ 3 ਵਜੇ ਤੇ ਜਿਹੜੇ ਚੰਡੀਗੜ੍ਹ ਜਾਣਾ ਪੈ ਗਿਆ ਉਹਨਾਂ ਨੂੰ ਉਹਨਾਂ ਦੇ ਪੀਏ ਸਾਹਿਬ ਇੱਥੇ ਆਏ ਸੀ ਔਰ ਖਾਸ ਤੌਰ ਤੇ ਸਾਡੇ ਅੱਜ ਰਾਸ਼ਟਰੀ ਪ੍ਰਧਾਨ ਸੰਜੀਪ ਪੁੰਜੀ ਇੱਥੇ ਪਹੁੰਚੇ ਸੀ ਔਰ ਉਹਨਾਂ ਦੀ ਰਹਿ ਨਮਾਈ ਇਹ ਹੈ ਅੱਜ ਦਾ ਪ੍ਰੋਗਰਾਮ ਜਿਹੜਾ ਹਾਂ ਵੀਡੀਓ ਵਿੱਚ ਜਿਹੜੇ ਯੂਨੀਅਨ ਲਈ ਵਧੀਆ ਕੰਮ ਕਰਦੇ ਤੇ ਜਿਹੜੇ ਸਿਹਯੋਦਾਰ ਨੇ ਉਹਨਾਂ ਲਈ ਤੁਹਾਡੇ ਵੱਲੋਂ ਕੁਝ ਲੱਗਾ ਜੋ ਕੰਮ ਹਾਂ ਅੱਜ ਇਹ ਜਿਹੜਾ ਵਾ ਸਾਡੇ ਰਾਸ਼ਟਰੀ ਪ੍ਰਧਾਨ ਸੰਜੀਪ ਪੁੰਜ ਜੀ ਉਹਨਾਂ ਨੇ ਜਿਹੜੇ ਵਧੀਆ ਕੰਮ ਕਰਦੇ ਸੀ ਯੂਨੀਅਨ ਦੇ ਵਿੱਚ ਜਿਨ੍ਹਾਂ ਨੇ ਦਿਨ ਰਾਤ ਯੂਨੀਅਨ ਦੇ ਵਿੱਚ ਕੰਮ ਕੀਤਾ ਉਹਨਾਂ ਨੂੰ ਐਪਰੀਸ਼ੀਏ ਕਾਰ ਜਿਹੜੇ ਆ ਉਹ ਦਿੱਤੇ ਗਏ ਆ ਇਹਦੇ ਨਾਲ ਜਿਹੜੇ ਪੱਤਰਕਾਰ ਸਾਡੇ ਕੰਮ ਕਰਦੇ ਉਹਨਾਂ ਦਾ ਹੋਰ ਹੌਸਲਾ ਵਧੇਗਾ ਔਰ ਜਿਹੜੇ ਆਏ ਸੀ ਸਾਡੇ ਸਾਥੀ ਉਹ ਵੀ ਵੱਧ ਚੜ ਕੇ ਕੰਮ ਕਰਨਗੇ ਤਾਂ ਇੱਕ ਅਸੀਂ ਆਪਣੀ ਜੂਨੀਅਨ ਦਾ ਜਿਹੜਾ ਵਾ ਉਹ ਸਾਲਾਨਾ ਕਲੰਡਰ ਜਿਹੜਾ ਵਾ ਉਹ ਵੀ ਲੌਂਚ ਕੀਤਾ ਵਾ ਔਰ ਇਸੇ ਤਰ੍ਹਾਂ ਇਹ ਕਾਰਜਕ੍ਰਮ ਜਿਹੜਾ ਵਾ ਅੱਗੇ ਤੋਂ ਲਗਾਤਾਰ ਚੱਲਦਾ ਰਹੂਗਾ ਮੈਂ ਪੁਸ਼ਪਿੰਦਰ ਬੰਟੀ ਜੀ ਜ਼ਿਲ੍ਹਾ ਪ੍ਰਧਾਨ ਪ੍ਰੈਸ ਗਰੁੱਪ ਜਰਨਲਿਸਟ ਐਸੋਸੀਏਸ਼ਨ ਤਰਨਤਾਰਨ ਤੋਂ ਅੱਜ ਇੱਥੇ ਸਾਡੀ ਇੱਕ ਮੀਟਿੰਗ ਰੱਖੀ ਗਈ ਜਿਲ੍ਹਾ ਤਰਨਤਨ ਕਾਈ ਦੀ ਸਤਕਾਰਪਾਲ ਤਰਨਤਨ ਜੀ ਔਰ ਇੱਥੇ ਸ਼੍ਰੀ ਸੰਜੀਪ ਪੌਂਜੀ ਸਾਡੇ ਜਿਹੜੇ ਆ ਕੌਮੀ ਪ੍ਰਧਾਨ ਉਹਨਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਔਰ ਹੋਰ ਵੀ ਸੱਜਣ ਪਤਵੰਤੇ ਜਿਹੜੇ ਆ ਸ਼ਹਿਰ ਦੇ ਨਾਮ ਵਰ ਉਹਨਾਂ ਨੇ ਵੀ ਸ਼ਿਰਕਤ ਕੀਤੀ ਮੀਟਿੰਗ ਦੇ ਵਿੱਚ ਔਰ ਜਿਹੜੇ ਪੱਤਰਕਾਰਾਂ ਆਉਂਦੀਆਂ ਮੁਸ਼ਕਿਲਾਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਪੱਤਰਕਾਰ ਨੂੰ ਆਸ਼ਵਾਸ਼ਣ ਦਿੱਤਾ ਗਿਆ ਕਿ ਉਹਨਾਂ ਨੂੰ ਆਉਂਦੀਆਂ ਮੁਸ਼ਕਲਾਂ ਦਾ ਜਿਹੜਾ ਵਾ ਪੂਰਾ ਜਿਹੜਾ ਜੂਨੀਅਰ ਮੈਨੂੰ ਉਹਨਾਂ ਦਾ ਸਾਥ ਦਿੱਤਾ ਜਾਊਗਾ